Pundaan ਸੰਸਥਾ ਜਿਹੜੀ ਹੈ ਉਹਦੀ ਸ਼ੁਰੂਆਤ ਕੀਤੀ ਗਈ ਹੈ ਤੇ ਉਹਦੇ ਰਾਹੀਂ ਅਸੀਂ ਜਿਹੜੀ ਪੈਡ ਦਾਨ ਮੁਹਿੰਮ ਸ਼ੁਰੂ ਕੀਤੀ, ਉਹਦੇ ਰਾਹੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਪੈਡ ਆ ਉਹ ਡਿਲੀਵਰ ਕਰਨੇ ਵੀ ਸ਼ੁਰੂ ਕੀਤੇ ਆ।
ਬਹੁਤ ਲੇਡੀਜ਼ ਸੀਗੀਆਂ ਜਿਹੜੀਆਂ ਹਜੇ ਵੀ ਘਰ ਦੇ ਵਿੱਚ ਬੈਠੀਆਂ ਸੀਗੀਆਂ, ਅੱਜ ਉਹ ਬੜਾ ਮਤਲਬ ਉਹਨਾਂ ਨੂੰ ਵੀ ਵਧੀਆ ਫੀਲ ਹੋਇਆ।
ਦਿਲੋਂ ਧੰਨਵਾਦ ਕਰਦੀ ਹਾਂ ਵੀ ਸਾਡਾ ਇੰਨਾ ਸੋਹਣਾ ਸਾਨੂੰ ਬੀਬੀਆਂ ਨੂੰ ਸਹਿਯੋਗ ਦਿੱਤਾ।
ਮੈਨੂੰ ਲੱਗਦਾ ਵੀ ਇਸ ਤੋਂ ਦਾ ਵੱਡਾ ਕੋਈ ਪੁੰਨਦਾਨ ਨਹੀਂ ਹੈਗਾ।
ਮੈਨੂੰ ਲੱਗਦਾ ਕਿ ਬਹੁਤੀਆਂ ਬੀਬੀਆਂ ਹਾਲੇ ਵੀ ਜਿਹੜੀਆਂ ਕੱਪੜਾ ਯੂਜ਼ ਕਰਦੀਆਂ ਹਨਾ, ਉਹਨਾਂ ਨੇ ਕਿਹਾ ਵੀ ਕਿ ਅਸੀਂ ਤਾਂ ਕਹਿੰਦੇ ਪੈਡ ਦੇਖਿਆ ਵੀ ਨਹੀਂ, ਹੱਥ 'ਚ ਫੜ ਕੇ ਵੀ ਨਹੀਂ ਦੇਖਿਆ।
ਫਿਜ਼ੀਕਲੀ ਤਾਂ ਆਪਾਂ ਕਰ ਹੀ ਰਹੇ ਹਾਂ ਇਸ ਚੀਜ਼ ਨੂੰ ਪ੍ਰਮੋਟ ਤੇ ਮੈਂਟਲੀ ਵੀ ਕਰ ਰਹੇ ਹਾਂ।
ਕਿ ਜੇ ਅੱਜ ਇੱਥੇ ਦੋ ਸੌ ਬੀਬੀਆਂ ਸੀਗੀਆਂ ਤੇ ਹੁਣ ਗਾਂਹ ਦੋ ਹਜ਼ਾਰ ਭਾਵੇਂ ਵੀਹ ਹਜ਼ਾਰ ਹੋ ਜਾਣ ਹਨਾ, ਸਾਨੂੰ ਤਾਂ ਚੰਗਾ ਲੱਗ ਰਿਹਾ। primeasiatv ਦੇ ਵੱਲੋਂ Pundaan ਸੰਸਥਾ ਜਿਹੜੀ ਹੈ ਉਹਦੀ ਸ਼ੁਰੂਆਤ ਕੀਤੀ ਗਈ ਹੈ ਤੇ ਉਹਦੇ ਰਾਹੀਂ ਅਸੀਂ ਜਿਹੜੀ ਪੈਡ ਦਾਨ ਮੁਹਿੰਮ ਸ਼ੁਰੂ ਕੀਤੀ, ਉਹਦੇ ਰਾਹੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਪੈਡ ਆ ਉਹ ਡਿਲੀਵਰ ਕਰਨੇ ਵੀ ਸ਼ੁਰੂ ਕੀਤੇ ਆ। ਅਸੀਂ ਬਾਊਪੁਰ ਵੀ ਗਏ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਗਏ। ਢੁੱਡੀਕੇ ਹਫ਼ਤਾ ਕੁ ਪਹਿਲਾਂ ਆਏ ਸੀਗੇ, ਸ਼ਰਨ ਜੀ ਹੁਣਾਂ ਨੇ ਸਾਡੀ ਬਹੁਤ ਮਦਦ ਕੀਤੀ। ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜੀਆਂ ਬੀਬੀਆਂ ਆ ਉਹਨਾਂ ਦਾ ਇਕੱਠ ਬੁਲਾਇਆ, ਅਲੱਗ-ਅਲੱਗ ਪਿੰਡਾਂ ਦੇ ਸਰਪੰਚ ਜਿਹੜੇ ਨੇ ਉਹਨਾਂ ਨਾਲ ਕੰਟੈਕਟ ਕਰਕੇ। ਤੇ ਹੁਣ ਵੀ ਅਸੀਂ ਅੱਜ ਜਦੋਂ ਆਏ ਆ, ਸਵੇਰ ਦੇ ਨੌ ਵਜੇ ਦੇ ਆਏ ਆ ਆਪਾਂ, ਤੇ ਹੁਣ ਆਹ ਤੀਜਾ ਪਿੰਡ ਆ ਜਿੱਥੇ ਅਸੀਂ ਬੀਬੀਆਂ ਦਾ ਇਕੱਠ ਦੇਖਿਆ। ਸਾਨੂੰ ਚੰਗਾ ਵੀ ਲੱਗ ਰਿਹਾ ਕਿ ਬੀਬੀਆਂ ਵੱਧ ਤੋਂ ਵੱਧ ਸਾਡੇ ਨਾਲ ਜੁੜ ਰਹੀਆਂ ਆ। ਤੁਸੀਂ ਵੀ ਇਸ ਮੁਹਿੰਮ ਦੇ ਨਾਲ ਜੁੜੇ ਹੋ, ਤੁਸੀਂ ਵੀ ਹੁਣ ਸਾਰੇ ਮੈਂਬਰ ਹੈਗੇ ਹੋ ਹਨਾ, ਤੁਸੀਂ ਕੁਝ ਕਹਿਣਾ ਚਾਹੋ? ਕਿਉਂਕਿ ਬੀਬੀਆਂ ਜਿਹੜੀਆਂ ਮੈਨੂੰ ਲੱਗਦਾ ਕਿ ਚੰਗਾ ਰਿਸਪੌਂਸ ਦੇ ਰਹੀਆਂ ਆ।
ਹਾਂਜੀ, ਅੱਜ ਤੋਂ ਇੱਕ ਹਫ਼ਤਾ ਪਹਿਲਾਂ ਅਸੀਂ ਪਿੰਡ ਢੁੱਡੀਕੇ ਦੇ ਵਿੱਚ ਪ੍ਰਾਈਮ ਏਸ਼ੀਆ ਟੀਵੀ ਸਾਡੇ ਜੋ ਪੁੰਨਦਾਨ ਪੈਡ ਦਾ ਹੈ ਨਾ ਕਰਕੇ ਗਏ, ਕਾਫੀ ਵਧੀਆ ਮੈਨੂੰ ਪਿੰਡ ਦੇ ਵਿੱਚੋਂ ਮਤਲਬ ਲੇਡੀਜ਼ ਬੰਨਿਓ ਬਹੁਤ ਵਧੀਆ ਮੰਨਿਆ ਗਿਆ।
ਪੈਡ ਜਿਹੜੇ ਆ ਪਿੰਡਾਂ ਪਿੰਡਾਂ 'ਚ ਜਾ ਕੇ ਦੇਣੇ ਵੀ ਸ਼ੁਰੂ ਕਰ ਦਿੱਤੇ ਗਏ ਆ ਤੇ ਹੁਣ ਅਸੀਂ ਢੁੱਡੀਕੇ ਪਿੰਡ ਆਏ ਹੋਏ ਆ। ਇਹਦੀ ਜਿਹੜੀ ਜ਼ਿੰਮੇਵਾਰੀ ਪੰਚਾਇਤ ਮੈਂਬਰ ਸ਼ਰਨਜੀਤ ਕੌਰ ਹੋਰਾਂ ਨੇ ਲਈ ਆ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਯੋਗਦਾਨ ਪਾ ਰਹੇ ਹੋ ਤੇ ਅਸੀਂ ਇਹ ਵਿਸ਼ ਕਰਦੇ ਹਾਂ ਕਿ ਇਹ ਪੂਰੇ ਮਾਲਵੇ ਦੀ ਜ਼ਿੰਮੇਵਾਰੀ ਲੈਣਗੇ।
Thank you ਜੀ। ਹਾਂਜੀ ਬਿਲਕੁਲ, ਜਦੋਂ ਤੁਸੀਂ ਇੰਨਾ ਕਰ ਰਹੇ ਹੋ ਸਾਡੇ ਲੇਡੀਜ਼ ਵਾਸਤੇ, ਮੈਂ ਵੀ ਜ਼ਿੰਮੇਵਾਰ ਲੈਣ ਲਈ ਤਿਆਰ ਹਾਂ।
ਲਓਗੇ?
ਅਸੀਂ ਬਹੁਤ ਵਧੀਆ ਲੱਗਿਆ, ਅਸੀਂ ਇੱਕ ਲੇਡੀਜ਼ ਨੂੰ ਘਰ ਘਰ ਪ੍ਰਾਈਡ ਕਰਾਂਗੇ ਹੈ ਨਾ।
ਜੀ।
ਵਧੀਆ ਇੱਕ ਲੇਡੀਜ਼ ਲਈ ਬਹੁਤ ਇੱਕ ਲੇਡੀਜ਼ ਝੱਕਦੀਆਂ ਰਹਿੰਦੀਆਂ ਨੇ, ਪਰ ਹੁਣ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੋਊਗੀ। ਅਸੀਂ thank you ਕਰਦੇ ਹਾਂ ਤੁਹਾਡੀ ਟੀਮ ਦਾ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਮੈਂ ਅੱਗੇ ਵੀ ਜਿੰਨੀ ਜ਼ਿੰਮੇਵਾਰੀ ਦਓਗੇ ਤਾਂ ਮੈਂ ਬਿਲਕੁਲ ਲਵਾਂਗੀ।
ਤੁਹਾਡਾ
ਪਰ ਇਹ ਵੀ ਹੈ, ਤੁਹਾਡੇ ਕਹਿਣੇ ਦੇ ਵਿੱਚ ਆ ਕੇ ਬੀਬੀਆਂ ਨੇ ਵੱਧ ਤੋਂ ਵੱਧ ਜਿਹੜੇ ਫਾਰਮ ਆ ਭਰ ਦਿੱਤੇ ਆਨਲਾਈਨ ਹੀ।
ਜੀ ਜੀ ਬਿਲਕੁਲ, ਹਾਂਜੀ, ਔਨਲਾਈਨ ਭਰੇ ਗਏ ਆ। ਨੈਕਸਟ ਟਾਈਮ ਮੈਨੂੰ ਲੱਗਦਾ ਵੀ ਹਜੇ ਹਜੇ ਇੰਨਾ ਨਹੀਂ ਸੀ ਪਤਾ, ਨੈਕਸਟ ਟਾਈਮ ਹੋਰ ਵੀ ਹੋ ਜਾਣੇ।
ਨੈਕਸਟ ਟਾਈਮ ਹੋਰ ਵੀ ਜਿਹੜੇ ਫਾਰਮ ਆ ਜਿਹੜੇ ਭਰੇ ਜਾਣਗੇ, ਕਿਉਂਕਿ ਇੱਥੇ ਢੁੱਡੀਕੇ ਦੀਆਂ ਜਿਹੜੀਆਂ ਬੀਬੀਆਂ ਜਿਨ੍ਹਾਂ ਨੇ ਫਾਰਮ ਭਰੇ ਸੀਗੇ, ਸੌ ਤੋਂ ਵੱਧ ਬੀਬੀਆਂ ਨੇ ਫਾਰਮ ਭਰੇ ਆ, ਉਹਨਾਂ ਤੱਕ ਜਿਹੜੇ ਇਹ ਪੈਡ ਪਹੁੰਚਾਏ ਗਏ ਆ। ਅਸੀਂ ਉਮੀਦ ਕਰਦੇ ਹਾਂ ਕਿ ਮਾਲਵੇ ਦੀਆਂ ਹੋਰ ਬੀਬੀਆਂ ਜਿਹੜੀਆਂ ਆ ਇਸ ਸੰਸਥਾ ਦੇ ਨਾਲ ਜੁੜ ਕੇ ਇੱਕ ਤਾਂ ਜ਼ਿੰਮੇਵਾਰੀ ਲੈਣਗੀਆਂ, ਇਹਨਾਂ ਨੇ ਜਿੱਦਾਂ ਲਈ ਆ, ਇਹਨਾਂ ਦੇ ਗਾਂਹ ਤੋਂ ਗਾਂਹ ਜਿਹੜੇ ਸਾਥੀ ਨਾਲ ਦੇ ਪਿੰਡਾਂ ਦੇ ਵਿੱਚ ਉਹ ਵੀ ਜ਼ਿੰਮੇਵਾਰੀ ਲੈ ਕੇ ਸਾਡੇ ਨਾਲ ਸਹਿਯੋਗ ਦੇਣਗੇ। ਤੁਸੀਂ ਵੀ ਸਹਿਯੋਗ ਦਿਓ, ਤੁਹਾਡੇ ਸਾਰਿਆਂ ਦੇ ਸਾਥ ਦੀ ਵੀ ਸਾਨੂੰ ਜ਼ਰੂਰਤ ਹੈਗੀ ਆ।
ਬਹੁਤ ਲੇਡੀਜ਼ ਸੀਗੀਆਂ ਜਿਹੜੀਆਂ ਹਜੇ ਵੀ ਘਰ ਦੇ ਵਿੱਚ ਬੈਠੀਆਂ ਸੀਗੀਆਂ, ਅੱਜ ਉਹ ਬੜਾ ਮਤਲਬ ਉਹਨਾਂ ਨੂੰ ਵੀ ਵਧੀਆ ਫੀਲ ਹੋਇਆ ਵੀ ਹੈ ਨਾ ਘਰੇ ਬੈਠਿਆਂ ਨੂੰ ਸਾਨੂੰ, ਅਤੇ ਮੈਨੂੰ ਵੀ ਵਧੀਆ ਲੱਗਿਆ। ਉਸ ਤੋਂ ਬਾਅਦ ਅਸੀਂ ਪਿੰਡ ਮੱਦੋਕੇ ਗਏ।
ਹਾਂਜੀ
ਅੱਜ ਅਸੀਂ ਸਵੇਰੇ ਤੋਂ ਮੈਨੂੰ ਲੱਗਦਾ ਗਿਆਰਾਂ ਵੱਜ ਗਏ ਸੀ ਮੱਦੋਕੇ। ਉਸ ਤੋਂ ਬਾਅਦ ਅਸੀਂ ਪਿੰਡ ਦਿਖਾਣਵੱਦ ਵੀ ਪਹੁੰਚੇ, ਉੱਥੋਂ ਵੀ ਬੜਾ ਹੁੰਗਾਰਾ ਮਿਲਿਆ ਬੀਬੀਆਂ ਵੱਲੋਂ। ਅਤੇ ਹੁਣ ਇਸੇ ਇਸ ਟਾਈਮ ਬੁੱਗੀਪੁਰਾ ਮੋਗੇ ਦੇ ਵਿੱਚ ਪਿੰਡ ਪੈਂਦਾ ਵਾ, ਅਸੀਂ ਉੱਥੇ ਖੜ੍ਹੇ ਹਾਂ। ਮੇਰੀ ਉਹਨਾਂ ਸਰਪੰਚ ਸਾਹਿਬ ਨਾਲ ਗੱਲ ਹੋਈ, ਵੀਰਾ ਜੀ ਵੀਰ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਵੀ ਜ਼ਰੂਰ ਤੁਸੀਂ ਇਹ ਸਾਡੇ ਪਿੰਡ ਦੇ ਵਿੱਚ ਵਿੱਚ ਲਿਆਓ। ਇਹ ਭੈਣ ਜੀ ਪਰਮਜੀਤ ਹੁਣ ਨੇ ਖੜ੍ਹੇ ਆ, ਆਹ ਸਰਪੰਚ ਸਾਹਿਬ ਦੀ ਵਾਈਫ ਅਤੇ ਮਦਰ ਖੜ੍ਹੇ ਆ।
ਹਾਂਜੀ
ਸਾਰਿਆਂ ਦੀ ਸਪੋਰਟ ਬਹੁਤ ਵਧੀਆ ਰਹੀ ਸਾਡੇ ਨਾਲ।
ਹਾਂਜੀ
thank you, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਅਸੀਂ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇੰਨਾ ਇਕੱਠ ਕੀਤਾ ਬੀਬੀਆਂ ਦਾ, ਕਿਉਂਕਿ ਮੈਨੂੰ ਲੱਗਦਾ ਕਿ ਬੀਬੀਆਂ ਨਾ ਸੰਗਦੀਆਂ ਰਹਿੰਦੀਆਂ, ਖੁੱਲ੍ਹ ਕੇ ਗੱਲ ਨਹੀਂ ਕਰਦੀਆਂ, ਬਹੁਤ ਸਾਰੀਆਂ ਦਿੱਕਤਾਂ ਵੀ ਆਉਂਦੀਆਂ ਬੀਬੀਆਂ ਨੂੰ, ਉਹ ਈਵਨ ਕਿ ਡਾਕਟਰ ਦੇ ਨਾਲ ਵੀ ਖੁੱਲ੍ਹ ਕੇ ਗੱਲ ਨਹੀਂ ਕਰਦੀਆਂ। ਪਰ ਤੁਹਾਡਾ ਵੀ thank you ਕਿ ਤੁਸੀਂ ਵੀ ਕਾਫੀ ਇਕੱਠ ਕੀਤਾ।
ਹਾਂਜੀ, ਮੈਂ ਤਾਂ ਆਪ ਤੁਹਾਡਾ ਸਾਰਿਆਂ ਨਾਲ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਵੀ ਸਾਡਾ ਇੰਨਾ ਸੋਹਣਾ ਸਾਨੂੰ ਬੀਬੀਆਂ ਨੂੰ ਸਹਿਯੋਗ ਦਿੱਤਾ। Thank you, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਨੂੰ ਬਹੁਤ ਚੰਗਾ ਲੱਗਾ। ਤੁਸੀਂ ਦੇਖਿਆ ਸੀ ਬੀਬੀਆਂ ਕਿੰਨੀਆਂ ਆਈਆਂ ਹਨਾ, ਤੁਸੀਂ ਬੀਬੀਆਂ ਦੇ ਚਿਹਰੇ ਵੀ ਦੇਖੇ, ਖੁਸ਼ ਵੀ ਆ। ਮੈਨੂੰ ਲੱਗਦਾ ਕਿ ਬਹੁਤੀਆਂ ਬੀਬੀਆਂ ਹਾਲੇ ਵੀ ਜਿਹੜੀਆਂ ਕੱਪੜਾ ਯੂਜ਼ ਕਰਦੀਆਂ ਹਨਾ, ਉਹਨਾਂ ਨੇ ਕਿਹਾ ਵੀ ਕਿ ਅਸੀਂ ਤਾਂ ਕਹਿੰਦੇ ਪੈਡ ਦੇਖਿਆ ਵੀ ਨਹੀਂ, ਹੱਥ 'ਚ ਫੜ ਕੇ ਵੀ ਨਹੀਂ ਦੇਖਿਆ ਹਨਾ।
ਮੈਂ ਸਭ ਤੋਂ ਪਹਿਲਾਂ ਤੁਹਾਡਾ ਸਰਪੰਚ ਸਾਹਿਬ ਵੱਲੋਂ, ਸਮੂਹ ਗ੍ਰਾਮ ਪੰਚਾਇਤ ਪਿੰਡ ਬੁੱਗੀਪੁਰਾ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੁਹਾਡੀ ਸੰਸਥਾ ਦਾ ਵੀ ਤੁਸੀਂ ਸਾਡੇ ਪਿੰਡ ਆਏ। ਮੈਨੂੰ ਲੱਗਦਾ ਵੀ ਇਸ ਤੋਂ ਦਾ ਵੱਡਾ ਕੋਈ ਪੁੰਨਦਾਨ ਨਹੀਂ ਹੈਗਾ, ਕਿਉਂਕਿ ਬਹੁਤ ਲੋਕੀ ਆ ਇਕਨੋਮਿਕਲੀ ਵੀਕ ਆ, ਉਹ ਅਫੋਰਡ ਨਹੀਂ ਕਰ ਪਾਉਂਦੇ ਕੁਛ ਵੀ ਇੱਦਾਂ ਦੇ ਪੈਡਸ ਵਗੈਰਾ, ਜਾਂ ਕਾਫੀ ਲੋਕਾਂ ਨੂੰ ਅਵੇਅਰਨੈਸ ਵੀ ਨਹੀਂ ਹੈ।
ਬਿਲਕੁਲ ਬਿਲਕੁਲ ਜੀ।
ਅਤੇ ਜਿਵੇਂ ਸਕੂਲ ਗੋਇੰਗ ਹੈਗੇ ਆ ਬੱਚੇ ਹੈ ਨਾ, ਉਹਨਾਂ ਲਈ ਅਤੇ ਜਿਵੇਂ ਹਾਂਜੀ ਵਰਤਦੀ ਆ, ਉਹਨਾਂ ਲਈ ਈਜ਼ੀ ਵੀ ਆ, ਮਤਲਬ ਕੈਰੀ ਕਰਨਾ ਵੀ ਇਸ ਚੀਜ਼ ਨੂੰ।
ਹੂੰ ਅੱਜ ਦੀ ਪੀੜ੍ਹੀ ਜਿਹੜੀ ਉਹ ਵਰਤਦੀ ਹੈ। ਹੂੰ
ਅਤੇ ਜਿੱਦਾਂ ਵੀ ਆਪਾਂ ਕਈ ਵਾਰ ਉਹ ਲੀਕੇਜ, ਮੈਨੂੰ ਲੱਗਦਾ ਵੀ ਫਿਜ਼ੀਕਲੀ ਤਾਂ ਆਪਾਂ ਕਰ ਹੀ ਰਹੇ ਹਾਂ ਇਸ ਚੀਜ਼ ਨੂੰ ਪ੍ਰਮੋਟ, ਅਤੇ ਮੈਂਟਲੀ ਵੀ ਕਰ ਰਹੇ ਹਾਂ, ਰਾਈਟ?
ਹੂੰ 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 ਹੂੰ
ਮੈਂਟਲੀ ਐਵੇਂ ਵੀ ਜਿਵੇਂ ਹੁਣ ਬਹੁਤ ਆਪਾਂ ਨੂੰ ਇੱਦਾਂ ਹੁੰਦਾ ਲੀਕੇਜ ਦਾ ਹੋ ਜਾਂਦਾ, ਕੋਈ ਸਟੇਨ ਵਗੈਰਾ ਹੈ ਨਾ, ਬਹੁਤ ਬੱਚੇ ਸਕੂਲ ਜਾਂਦੇ ਆ ਜਿਵੇਂ, ਜਾਂ ਵੀ ਵਰਕਿੰਗ ਲੇਡੀਜ਼ ਆ, ਉਹਨਾਂ ਲਈ ਮੈਨੂੰ ਲੱਗਦਾ ਵੀ ਬਹੁਤ ਵਧੀਆ ਬੈਨੀਫਿਸ਼ਲ ਵੀ।
ਬਿਲਕੁਲ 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 ਬਿਲਕੁਲ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਇਸ ਚੀਜ਼ ਨੂੰ ਪ੍ਰਮੋਟ ਕਰ ਰਹੇ ਹੋ, ਤੁਸੀਂ ਸਾਡੇ ਪਿੰਡ ਆਏ, ਅਸੀਂ ਬਹੁਤ
ਹੂੰ ਹੁਣ ਅਸੀਂ ਅਸੀਂ ਸੰਸਥਾ ਦੀ ਸ਼ੁਰੂਆਤ ਕੀਤੀ ਪ੍ਰਾਈਮ ਏਸ਼ੀਆ ਟੀਵੀ ਨੇ, ਤੇ ਤੁਸੀਂ ਸਾਰੇ ਵੀ ਹੁਣ ਸੰਸਥਾ ਦੇ ਮੈਂਬਰ ਹੈਗੇ ਹੋ।
ਯੈਸ ਆਫ ਕੋਰਸ।
ਅਸੀਂ ਗਾਂਹ ਤੋਂ ਗਾਂਹ ਸਾਨੂੰ ਇਹੀ ਆ ਕਿ ਜੇ ਅੱਜ ਇੱਥੇ ਦੋ ਸੌ ਬੀਬੀਆਂ ਸੀਗੀਆਂ ਤੇ ਹੁਣ ਗਾਂਹ ਦੋ ਹਜ਼ਾਰ ਭਾਵੇਂ ਵੀਹ ਹਜ਼ਾਰ ਹੋ ਜਾਣ ਹਨਾ, ਸਾਨੂੰ ਤਾਂ ਚੰਗਾ ਲੱਗ ਰਿਹਾ ਕਿ ਬੀਬੀਆਂ ਵੱਧ ਕੇ ਅੱਗੇ ਆ ਰਹੀਆਂ।
ਹਾਂਜੀ,
ਤੁਸੀਂ ਕੀ ਕਹੋਗੇ ਜੀ?
ਮੈਂ ਕਹੂੰਗੀ thank you ਤੁਹਾਡਾ, ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਬੀਬੀਆਂ ਦੀ।
ਜੀ
ਹਾਂਜੀ ਹਾਂ, ਬਹੁਤ ਵਧੀਆ ਕੀਤਾ, ਬਹੁਤ ਵਧੀਆ ਲੱਗਾ, ਬਹੁਤ ਵਧੀਆ ਸਹਿਯੋਗ ਦਿੱਤਾ ਸਾਰਿਆਂ ਨੇ।
ਜੀ
ਤੁਸੀਂ ਵੀ ਬਹੁਤ ਦਿੱਤਾ, ਇਹਨਾਂ ਨੇ ਵੀ ਹੈਲਪ ਕੀਤੀ। ਕੋਈ ਇੰਨੀ ਜੋਗਾ ਹੁੰਦਾ, ਕੋਈ ਨਹੀਂ ਹੁੰਦਾ।
ਜੀ।
ਹਾਂਜੀ।
ਹੁਣ ਸਾਨੂੰ ਇਹੀ ਆ ਕਿ ਵੱਧ ਤੋਂ ਵੱਧ ਪਿੰਡ ਜਿਹੜੇ ਆ ਅਸੀਂ ਜਿਹੜੀ ਸਾਡੀ ਸੰਸਥਾ ਆ ਉਹ ਅਡੋਪਟ ਕਰਨ ਤੇ ਉਹਨਾਂ ਦੀਆਂ ਜਿਹੜੀਆਂ ਬੀਬੀਆਂ ਹੈਗੀਆਂ, ਪਿੰਡਾਂ ਦੀਆਂ ਬੀਬੀਆਂ ਹੈਗੀਆਂ, ਵੱਧ ਚੜ੍ਹ ਕੇ ਅੱਗੇ ਆਉਣ, ਫੋਰਮ ਫਿਲ ਕਰਨ। ਤੁਹਾਨੂੰ ਸਕੈਨਰ ਜਿਹੜਾ ਸਕਰੀਨ ਦੇ ਉੱਤੇ ਦਿਖਾਈ ਦੇ ਰਿਹਾ, ਉਹਨੂੰ ਸਕੈਨ ਕਰਕੇ ਬਹੁਤ ਹੀ ਈਜ਼ੀ ਜਿਹੜਾ ਫੋਰਮ ਆ ਉਹ ਤੁਸੀਂ ਫਿਲ ਕਰਨਾ ਆ। ਨਾਲ ਦਿਆਂ ਨੂੰ ਵੀ ਦੱਸਣਾ, ਨਾਲ ਦੇ ਪਿੰਡ ਵਾਲਿਆਂ ਨੂੰ ਵੀ ਦੱਸਣਾ। ਇਹਨਾਂ ਨੇ ਜਿਹੜੀ ਜ਼ਿੰਮੇਵਾਰੀ ਲਈ ਮੈਂਬਰ ਬਣੇ ਆ, ਹੁਣ ਇਹਨਾਂ ਦੇ ਮੋਢਿਆਂ ਦੇ ਉੱਤੇ ਵੀ ਹੈਗਾ ਹੈ ਕਿ ਇਹਨਾਂ ਨੇ ਨਾਲ ਦੇ ਪਿੰਡਾਂ ਦੇ ਵਿੱਚ ਹੋਰ ਬੀਬੀਆਂ ਦੇ ਫੋਰਮ ਭਰਵਾਉਣੇ ਆ।
ਹਾਂਜੀ ਹਾਂਜੀ ਬਿਲਕੁਲ। ਮੈਂ ਚਾਹੁੰਦੀ ਹਾਂ ਵੀ ਇਸ ਵਾਰ ਤਾਂ ਆਪਾਂ ਤਿੰਨ ਪਿੰਡ ਕੱਢੇ ਆ, ਉਦੋਂ ਅਗਲੀ ਵਾਰ ਆਪਾਂ ਦਸ ਹੀ ਕੱਢ ਲਈਏ। ਕੋ ਆਪਣੇ ਕੋਲ ਹੀ ਸਮਾਂ ਘੱਟ ਹੁੰਦਾ ਵਾ, ਪਿੰਡ ਤਾਂ ਆਪਾਂ ਵੱਧ ਜੋੜ ਲਈਏ, ਹੈ ਨਾ। ਹੁਣ ਦੇ ਦੇਖਿਆ ਜਾਵੇ ਤਾਂ ਇੱਕ ਪਿੰਡ ਦੇ ਵਿੱਚ ਆਪਾਂ ਨੂੰ ਦੋ ਤੋਂ ਢਾਈ ਘੰਟੇ ਲੱਗ ਗਏ ਆ।
ਬਿਲਕੁਲ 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 ਬਿਲਕੁਲ
ਅਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਸਕੈਨਰ ਸਾਰਿਆਂ ਨੂੰ ਦਈਏ, ਖੁਦ ਆਪਣੇ ਆਉਂਦਿਆਂ ਨੂੰ ਆਪਾਂ ਸਾਰੇ ਫਾਰਮ ਭਰੀ ਬੈਠੇ ਹੋਇਆ ਕਰਨ।
ਸਰਪੰਚ ਸਾਹਿਬ ਦਾ ਧੰਨਵਾਦ ਜੀ, ਜਿਨ੍ਹਾਂ ਨੇ ਇੰਨਾ ਮੁੱਦਾ ਉਠਾਇਆ ਜੀ, ਜਿਨ੍ਹਾਂ ਨੇ ਸਭ ਤੋਂ ਵੱਡਾ ਬਹੁਤ ਵੱਡੇ ਸਰਪੰਚ ਸਾਹਿਬ ਦਾ ਸਾਡਾ ਬਹੁਤ ਬਹੁਤ ਧੰਨਵਾਦ ਸਾਡੇ ਸਰਪੰਚ ਸਾਹਿਬ ਦਾ ਜੀ, ਜਿਨ੍ਹਾਂ ਨੇ ਇੱਥੋਂ ਤੱਕ ਸਾਨੂੰ।
ਜੀ। ਸਰਪੰਚ ਸਾਹਿਬ ਦਾ ਨਾਮ ਵੀ ਲੈ ਦਿਓ।
ਹਾਂਜੀ, ਮਨਜੀਤ ਸਿੰਘ ਗਿੱਲ, ਮਨਜੀਤ ਸਿੰਘ ਗਿੱਲ ਸਾਡਾ ਸਿਰਨਾਮੀ ਆ ਜੀ ਉਹ।
ਜੀ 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 ਜੀ
ਬਹੁਤ ਧੰਨਵਾਦ ਸਾਡੇ ਸਰਪੰਚ ਸਾਹਿਬ ਦਾ ਅਸੀਂ ਕਰਦੇ ਹਾਂ, ਰਲ ਮਿਲ ਕੇ ਸਾਰੇ ਧੰਨਵਾਦ ਕਰਦੇ ਹਾਂ ਅਸੀਂ ਕਿ ਜਿਨ੍ਹਾਂ ਨੇ ਸਾਡਾ ਐਡਾ ਸੰਯੋਗ, ਤੁਹਾਨੂੰ ਆਉਣ ਦਾ ਮੌਕਾ ਦਿੱਤਾ ਅਤੇ ਸਾਡੇ ਨਾਲ ਸਭ ਨਾਲ ਸੰਯੋਗ ਦਿੱਤਾ ਜੀ ਸਾਨੂੰ।
ਬਿਲਕੁਲ। ਤੁਸੀਂ ਕੀ ਕਹੋਗੇ?
ਮੈਂ ਤਾਂ ਇਹੀ ਕਹੂੰਗੀ ਕਿ ਤੁਹਾਡਾ ਬਹੁਤ ਬਹੁਤ thank you prime Asia T V ਦਾ। ਬਾਕੀ ਸਾਡੀ ਪਿੰਡ ਦੀ ਸਮੂਹ ਗ੍ਰਾਮ ਪੰਚਾਇਤ ਦਾ ਹਮੇਸ਼ਾ ਹੀ ਪਿੰਡ ਦਾ ਬਹੁਤ ਜ਼ਿਆਦਾ ਸਾਥ ਦਿੰਦੀ ਹੈ, ਹੈ ਨਾ।
ਜੀ
ਵੀਰ ਸਰਪੰਚ ਮਨਜੀਤ ਸਿੰਘ ਵੀਰ ਜੀ ਬਹੁਤ ਸਾਥ ਦਿੰਦੇ ਆ ਪਿੰਡ ਦਾ। ਕੋਈ ਵੀ ਪਿੰਡ ਦੇ ਵਿੱਚ ਨਵਾਂ ਕੰਮ ਹੁੰਦਾ ਵਾ ਤਾਂ ਇੱਦਾਂ ਦਾ ਲੇਡੀਜ਼ ਨੂੰ ਬਹੁਤ ਪਹਿਲ ਦੇ ਆਧਾਰ 'ਤੇ ਅੱਗੇ ਲਿਆਉਂਦੇ ਨੇ, ਤਾਂ ਹਰ ਕੰਮ ਬਹੁਤ ਪਹਿਲ ਦੇ ਆਧਾਰ 'ਤੇ ਹੋ ਰਿਹਾ।
ਜੀ ਜੀ
ਬਹੁਤ ਬਹੁਤ thank you ਤੁਹਾਡਾ ਇੱਥੇ ਆਉਣ ਤੋਂ, ਪਰ ਅੱਗੇ ਤੋਂ ਵੀ ਤੁਹਾਡੇ ਨਾਲ ਬਹੁਤ ਪਿੰਡ ਜੋੜਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅੰਡਰ ਆਬਜ਼ਰਵੇਸ਼ਨ ਬਹੁਤ ਲੇਡੀਜ਼ ਸਾਡੇ ਨਾਲ ਅਟੈਚ ਆ।
ਜੀ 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 ਬਿਲਕੁਲ ਬਿਲਕੁਲ।
ਓਕੇ ਜੀ, thank you.
ਇੱਕ ਚੀਜ਼ ਇੱਥੇ ਹੋਰ ਹੈ, ਗੁੰਨੂ ਆ, ਇਹਨਾਂ ਨੇ ਮੈਨੂੰ ਲੱਗਦਾ ਕਿ ਸਾਰਿਆਂ ਤੋਂ ਵੱਧ ਜਿਹੜਾ ਕੰਮ ਆ, ਜ਼ਿੰਮੇਵਾਰੀ ਇਹਨਾਂ ਦੇ ਮੋਢਿਆਂ ਦੇ ਉੱਤੇ ਆ। ਸ਼ਰਨ ਜੀ ਜਿਹੜੇ ਨੇ, ਇਹਨਾਂ ਦੀ ਡਾਟਰ ਆ ਇਹ, ਇਹ ਆਪਣਾ ਕੰਮ ਜਿਹੜਾ ਇਹਨਾਂ ਦੇ ਮੋਢਿਆਂ ਤੇ ਸੱਟ ਦਿੰਦੇ, ਕਾਪੀ ਚੱਕੀ ਆ, ਫਾਰਮ ਇਹ ਖੁਦ ਹੀ ਭਰ ਰਹੀ ਆ ਆ ਕੇ, ਮਤਲਬ ਪਹਿਲ ਦੇ ਆਧਾਰ ਤੇ ਕਿ ਬੀਬੀਆਂ ਦੀ ਵੱਧ ਤੋਂ ਵੱਧ ਮਦਦ ਹੋ ਸਕੇ। ਕਿੰਨਾ ਕੁ ਅੱਜ ਸਕੂਲੋਂ ਛੁੱਟੀ ਵੀ ਕੀਤੀ?
ਹਾਂਜੀ।
ਕੀ ਕਹਿ ਕੇ?
ਵੀ ਛੁੱਟੀ ਹੋਈ ਆ।
ਸਵੇਰ ਦੇ ਕਿੰਨੇ ਫਾਰਮ ਭਰਤੇ?
ਮੇਬੀ ਸੱਤਰ ਅੱਸੀ ਤਾਂ ਭਰ ਹੀ ਦਿੱਤੇ ਹੋਣਗੇ।
ਸੱਤਰ ਅੱਸੀ ਭਰ ਦਿੱਤੇ ਆ, ਹਨਾ।
ਹਾਂਜੀ।
ਇਹਨਾਂ ਨੇ ਕਿਹਾ ਸੀਗਾ ਕਿ ਮੰਮੀ ਨੇ ਇੱਥੇ ਸਾਰਿਆਂ ਦੇ ਫਾਰਮ ਚੱਕ ਲਏ ਆ, ਇਹਨਾਂ ਨੇ ਸਾਨੂੰ ਤਿੰਨਾਂ ਭੈਣਾਂ ਨੂੰ ਫੜਾ ਦੇਣੇ ਕਿ ਭਰੋ ਸਾਰੇ ਆਨਲਾਈਨ ਜਾ ਕੇ। ਜਿਨ੍ਹਾਂ ਬੀਬੀਆਂ ਨੂੰ ਨਹੀਂ ਭਰਨੇ ਆਉਂਦੇ ਜਾਂ ਜਿਨ੍ਹਾਂ ਤੋਂ ਸਿਰਫ ਬਟਨਾਂ ਵਾਲੇ ਫੋਨ ਆ, ਉਹਨਾਂ ਨੂੰ ਭਰਨੇ ਨਹੀਂ ਆਉਂਦੇ ਹੈਗੇ, ਹਨਾ।
ਹਾਂਜੀ।
ਬਾਕੀ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਪ੍ਰਾਈਮ ਏਸ਼ੀਆ ਟੀਵੀ ਦੇ ਵੱਲੋਂ ਪੁੰਨਦਾਨ ਸੰਸਥਾ ਦੇ ਰਾਹੀਂ ਪੈਡ ਦਾਨ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਰਾਹੀਂ ਪੰਜਾਬ ਦੀਆਂ ਲੋੜਵੰਦ ਔਰਤਾਂ ਨੂੰ ਫ੍ਰੀ ਪੈਡ ਦਿੱਤੇ ਜਾਣਗੇ। ਇਹ ਪੈਡ ਇੱਕ ਮਹੀਨੇ, ਛੇ ਮਹੀਨੇ ਜਾਂ ਇੱਕ ਸਾਲ ਦੇ ਲਈ ਨਹੀਂ, ਬਲਕਿ ਹਮੇਸ਼ਾ ਲਈ ਦਿੱਤੇ ਜਾਣਗੇ। ਬਸ ਸਕਰੀਨ ਤੇ ਦਿੱਤੇ ਜਾ ਰਹੇ ਸਕੈਨਰ ਨੂੰ ਸਕੈਨ ਕਰਕੇ ਤੁਸੀਂ ਇੱਕ ਸਿੰਪਲ ਜਿਹਾ ਫਾਰਮ ਫਿਲ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣਾ ਡਿਸਟ੍ਰਿਕਟ, ਤਹਿਸੀਲ ਤੇ ਨਾਲ ਹੀ ਪਿੰਡ ਭਰਨਾ ਹੈ। ਉਸ ਤੋਂ ਬਾਅਦ ਆਪਣਾ ਨਾਮ, ਹਸਬੈਂਡ ਜਾਂ ਫਾਦਰ ਨੇਮ ਤੇ ਨਾਲ ਹੀ ਡੇਟ ਆਫ ਬਰਥ ਭਰਨਾ ਹੋਵੇਗਾ। ਅਖੀਰ ਮੋਬਾਈਲ ਨੰਬਰ ਭਰ ਕੇ ਉਸ ਦਾ O T P ਤੁਹਾਡੇ WhatsApp number ਤੇ ਆ ਜਾਵੇਗਾ। O T P ਭਰ ਕੇ ਤੁਸੀਂ ਇਹ ਫਾਰਮ ਸਬਮਿਟ ਕਰ ਸਕਦੇ ਹੋ। ਸਾਨੂੰ ਤੁਹਾਡੇ ਸਾਥ ਦੀ ਵੀ ਬਹੁਤ ਜ਼ਰੂਰਤ ਹੈ। ਜੇਕਰ ਤੁਸੀਂ ਵੀ ਇਸ ਮੁਹਿੰਮ ਦੇ ਵਿੱਚ ਯੋਗਦਾਨ ਪਾਉਣਾ ਚਾਹੁੰਦੇ ਹੋ, ਸਕਰੀਨ ਤੇ ਦਿੱਤੇ ਜਾ ਰਹੇ ਸਕੈਨਰ ਨੂੰ ਸਕੈਨ ਕਰਕੇ ਜਾਂ ਫਿਰ ਸਾਡੀ ਵੈਬਸਾਈਟ ਪੁੰਨਦਾਨ ਡਾਟ ਕਾਮ ਤੇ ਜਾ ਕੇ ਤੁਸੀਂ ਆਪਣਾ ਯੋਗਦਾਨ ਦੇ ਸਕਦੇ ਹੋ।